ਨਮਸਕਾਰ। ਦੇਖੋ, ਅੱਜ ਮੈਂ ਆਲ ਓਵਰ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਵਧੀਆ ਘੱਟ ਭਾਅ ਸੂਟ ਨੇ, ਲਿਮਟਿਡ ਪੀਸ ਆ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਆ ਲਓ ਜੀ, ਆਲ ਓਵਰ ਪੰਜ ਮੀਟਰ ਸੂਟ ਆ ਜੀ, ਡਿਜੀਟਲ ਪ੍ਰਿੰਟ ਆ, ਰੋਹਾਬ ਬ੍ਰਾਂਡ ਦੇ ਪੀਸ ਨੇ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਨਾਲ ਮਿਲੂਗਾ ਜੀ ਡਿਜੀਟਲ ਦੁਪੱਟਾ, ਬਹੁਤ ਵਧੀਆ ਦੁਪੱਟਾ ਜੀ। ਇੱਕ ਸੂਟ ਮਿਲੂਗਾ ਜੀ ਸੱਤ ਸੌ ਦਾ ਤੇ ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਕੋਰੀਅਰ ਦਾ ਪੈਸਾ ਲੈਣਾ ਕੋਈ ਨਹੀਂ ਹੈਗਾ। ਤੁਹਾਡਾ ਜੋ ਮੈਂ ਰੇਟ ਬੋਲ ਰਿਹਾ, ਉਸੇ ਰੇਟ ਦੇ ਵਿੱਚ ਤੁਹਾਡੇ ਸੂਟ ਘਰੇ ਪਹੁੰਚਣਗੇ। ਕਲਰ ਚੈੱਕ ਕਰ ਲਓ। ਇੱਕ ਕਲਰ ਮਿਲੂਗਾ ਜੀ, ਇਹ ਚੈਰੀ ਜਿਹਾ ਕਲਰ ਹੈ। ਇੱਕ ਕਲਰ ਚ ਸੀ ਗ੍ਰੀਨ ਕਲਰ ਹੈ ਜੀ ਤੇ ਇੱਕ ਕਲਰ ਮਿਲੂਗਾ ਜੀ, ਬਲੈਕਿਸ਼ ਕਲਰ ਹੈ ਜੀ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਨੇ। ਬਹੁਤ ਸੇਲ ਹੈ ਇਹਨਾਂ ਸੂਟਾਂ ਦੀ, ਬਸ ਜਲਦੀ ਲੇਟ ਨਹੀਂ ਕਰਨਾ ਜੀ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਸੱਤ ਸੌ ਦਾ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜ ਨਹੀਂ। ਆ ਲਓ ਜੀ, ਪੀਸ ਚੈੱਕ ਕਰੋ, ਪ੍ਰਿੰਟਿੰਗ ਦੇਖੋ, ਡਿਜੀਟਲ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪ੍ਰਿੰਟਿੰਗ ਹੈ, ਸੈਲਫ ਦੀ ਲਾਈਨਿੰਗ ਬਣੀ ਹੋਈ ਹੈ ਨਾਲ। ਕਾਟਨ ਦਾ ਸੂਟ ਆ, ਮਸਲੀਨ ਕਾਟਨ ਦਾ ਦੁਪੱਟਾ ਮਿਲੂਗਾ। ਆਲ ਓਵਰ ਸੂਟ ਰਹੂਗਾ ਜੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਰੇਟ ਰਹੂਗਾ ਇੱਕ ਸੂਟ ਸੱਤ ਸੌ ਦਾ ਜੀ, ਦੋ ਸੂਟ ਤੇਰਾਂ ਸੌ ਰੁਪਏ ਦੇ। ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਕਲਰ ਚੈੱਕ ਕਰ ਲਓ। ਇੱਕ ਕਲਰ ਮਿਲੂਗਾ ਜੀ, ਯੈਲੋ ਕਲਰ ਹੈ ਜੀ। ਇੱਕ ਕਲਰ ਦੇਖੋ, ਕਰੀਮ ਕਲਰ ਮਿਲੂਗਾ ਜੀ ਤੇ ਇੱਕ ਬਲੈਕਿਸ਼ ਕਲਰ ਮਿਲੂਗਾ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਨੇ। ਬਸ ਜਲਦੀ ਲੇਟ ਨਹੀਂ ਕਰਨਾ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੈਕਸਟ ਡਿਜ਼ਾਈਨ ਚੈੱਕ ਕਰੋ ਜਰਾ, ਪੀਸ ਚੈੱਕ ਕਰੋ, ਕਿੱਡਾ ਸ਼ਾਨਦਾਰ ਪੀਸ ਆ। ਪ੍ਰਿੰਟਿੰਗ ਦੇਖੋ ਪਹਿਲਾਂ, ਬ੍ਰਾਂਡਡ ਪੀਸ ਹੈ ਜੀ, ਸਾਰੇ ਰੋਹਾਬ ਬ੍ਰਾਂਡ ਦੇ ਪੀਸ ਨੇ, ਕੋਈ ਦੂਜਾ ਪੀਸ ਨਹੀਂ ਦਊਂਗਾ। ਪੂਰਾ ਆਲ ਓਵਰ ਸੂਟ ਰਹੂਗਾ ਜੀ ਤੇ ਨਾਲ ਦੁਪੱਟਾ ਰਹੂਗਾ, ਪੂਰਾ ਲੰਬਾ ਚੌੜਾ ਦੁਪੱਟਾ। ਡਿਜੀਟਲ ਪ੍ਰਿੰਟਿੰਗ ਹੈ ਜੀ, ਡਿਜੀਟਲ ਹੀ ਦੁਪੱਟਾ, ਮਸਲੀਨ ਕਾਟਨ ਦਾ ਦੁਪੱਟਾ। ਪ੍ਰਿੰਟਿੰਗ ਚੈੱਕ ਕਰੋ। ਇੱਕ ਸੂਟ ਮਿਲੂਗਾ ਜੀ ਸੱਤ ਸੌ ਦਾ ਤੇ ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ, ਸੌਰੀ, ਬਾਰਾਂ ਸੌ, ਤੇਰਾਂ ਸੌ ਰੁਪਏ ਦੇ। ਗ੍ਰੇ ਕਲਰ ਜੀ, ਹਲੋ ਸੀ ਗ੍ਰੀਨ ਜੀ। ਇੱਕ ਸੂਟ ਸੱਤ ਸੌ ਜੀ, ਦੋ ਸੂਟ ਤੇਰਾਂ ਸੌ ਰੁਪਏ ਦੇ। Courier all over India free ਰਹੂਗਾ ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਸਟੀਲ ਗ੍ਰੇ ਕਲਰ ਆ ਗਿਆ। ਕਲਰ ਚੈੱਕ ਕਰ ਲਓ ਪਹਿਲਾਂ ਤੁਸੀਂ, ਪੀਸ ਬਹੁਤ ਸੋਹਣੇ ਪੀਸ ਨੇ। ਆ ਲਓ, ਬ੍ਰਾਂਡ ਚੈੱਕ ਕਰ ਲਓ, ਨਾਲ ਬ੍ਰਾਂਡ ਲੱਗਿਆ ਹੋਇਆ ਜੀ। ਆਲ ਓਵਰ ਪੰਜ ਮੀਟਰ ਸੂਟ ਰਹੂਗਾ ਜੀ, ਲਿਮਟਿਡ ਪੀਸ ਹੈ, ਜਲਦੀ ਲੇਟ ਨਹੀਂ ਕਰਨਾ। ਇਹ ਹੁਣ ਜਾਂਦੀ ਵਾਰ ਦੇ ਤੋਹਫੇ ਨੇ ਜੀ ਸਾਰੇ ਹੀ ਇਹ। ਆ ਲਓ ਜੀ, ਮਸਲੀਨ ਕਾਟਨ ਦਾ ਮਿਲੂਗਾ ਜੀ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਬਸ ਜਲਦੀ ਜਲਦੀ ਜਿਹੜੇ ਕਸਟਮਰ ਨਵੇਂ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਯੈਲੋ ਕਲਰ ਹੈ ਜੀ, ਇੱਕ ਕਲਰ ਮਿਲੂਗਾ ਜੀ ਫਰੋਜ਼ੀ। ਤਿੰਨ ਕਲਰ ਨੇ, ਤਿੰਨੇ ਕਲਰ ਜ਼ਬਰਦਸਤ ਨੇ ਜੀ। ਨੈਕਸਟ ਡਿਜ਼ਾਈਨ ਦੇਖੋ ਜਰਾ, ਪੀਸ ਦੇਖੋ ਕਿੱਡੇ ਸ਼ਾਨਦਾਰ ਨੇ ਔਰ ਪ੍ਰਿੰਟਿੰਗ ਵੀ ਬਹੁਤ ਵਧੀਆ। ਕੀ ਬਾਤ ਹੈ! ਲਓ, ਪ੍ਰਿੰਟਿੰਗ ਚੈੱਕ ਕਰੋ ਜਰਾ। ਆਲ ਓਵਰ ਸੂਟ ਹੈ ਜੀ ਪੰਜ ਮੀਟਰ, ਨਾਲ ਮਿਲੂਗਾ ਜੀ ਦੁਪੱਟਾ, ਡਿਜੀਟਲ ਮਸਲੀਨ ਕਾਟਨ ਦਾ ਦੁਪੱਟਾ। ਬ੍ਰਾਂਡਡ ਸੂਟ ਨੇ ਜੀ, ਰੋਹਾਬ ਬ੍ਰਾਂਡ ਦੇ ਪੀਸ ਹੈ। ਪੀਸ ਦੁਪੱਟਾ ਚੈੱਕ ਕਰੋ, ਮਸਟਰਡ ਕਲਰ ਦਾ ਪੀਸ ਹੈ, ਖੂਬਸੂਰਤ ਪੀਸ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਰਿਓਨ ਸ਼ੇਡ ਹੈ ਜੀ ਤੇ ਇੱਕ ਕਲਰ ਮਿਲੂਗਾ ਜੀ ਬਲੈਕ ਕਲਰ। ਬਸ ਜਲਦੀ ਲੇਟ ਨਹੀਂ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦੇਣਾ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਇਹ ਹੈਗੇ ਜੀ ਲਾਈਟ, ਥੋੜਾ ਲਾਈਟ ਸ਼ੇਡ ਦਾ ਪੀਸ ਨੇ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਆ ਲਓ ਜੀ, ਤੁਹਾਨੂੰ ਪ੍ਰਿੰਟਡ ਖੋਲ ਕੇ ਦਿਖਾਉਣਾ ਜੀ, ਤਹਿ ਦੂਸਰੀ ਤਰ੍ਹਾਂ ਲੱਗੀ ਹੋਈ ਆ। ਬਹੁਤ ਵਧੀਆ ਪੀਸ ਹੈ। ਇਹ ਵੀ ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਜੀ, ਕੀ ਬਾਤ ਹੈ! ਔਰ ਨਾਲ ਦੁਪੱਟਾ ਵੀ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ। ਦੁਪੱਟਾ ਦੇਖੋ ਕਿੱਡਾ ਵਧੀਆ ਦੁਪੱਟਾ ਜੀ, ਪ੍ਰਿੰਟਡ ਦੁਪੱਟਾ, ਇਹਦੇ ਨਾਲ ਮਸਲੀਨ ਕਾਟਨ ਦਾ ਦੁਪੱਟਾ। ਇੱਕ ਸੂਟ ਸੱਤ ਸੌ ਦਾ ਜੀ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਇੱਕ ਕਲਰ ਮਿਲੂਗਾ ਇਹਦੇ ਵਿੱਚ ਜੀ ਤੁਹਾਨੂੰ ਪਿੰਕ ਕਲਰ ਜੀ ਤੇ ਇੱਕ ਕਲਰ ਮਿਲੂਗਾ ਜੀ ਲਾਈਟ ਫਰੋਜ਼ੀ। ਖੂਬਸੂਰਤ ਪੀਸ ਹੈ, ਬਸ ਜਲਦੀ ਲੇਟ ਨਹੀਂ ਕਰਨਾ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ। ਇਹ ਹੈ ਜੀ ਸਿੰਗਲ ਸਿੰਗਲ ਪੀਸ ਨੇ ਸਾਰੇ ਇਹ। ਆ ਲਓ, ਸਿੰਗਲ ਪੀਸ ਜੀ, ਨਾਲ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਰਸਟ ਕਲਰ ਦਾ ਪੀਸ ਹੈ। ਪੂਰਾ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੇ ਸੂਟ ਦੇ ਉੱਪਰ, ਆਲ ਓਵਰ ਸੂਟ ਹੈ ਜੀ। ਨਾਲ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਮਸਲੀਨ ਕਾਟਨ ਦਾ ਦੁਪੱਟਾ। ਇਹ ਸਿੰਗਲ ਸਿੰਗਲ ਪੀਸ ਨੇ ਜੀ, ਕੋਈ ਇਹਦੇ ਚ ਤੁਹਾਨੂੰ ਦੋ ਪੀਸ ਨਹੀਂ ਮਿਲਣੇ, ਲਾਸਟ ਪੀਸ ਹੈ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ, ਸੂਟ ਤੁਹਾਡੇ ਘਰੇ ਪਹੁੰਚਣਗੇ ਜੀ। ਪ੍ਰਿੰਟਿੰਗ ਚੈੱਕ ਕਰੋ ਜਰਾ, ਖੂਬਸੂਰਤ ਪ੍ਰਿੰਟਿੰਗ ਹੈ। ਆ ਲਓ ਦੁਪੱਟਾ। ਇਹ ਸਾਰੇ ਸਿੰਗਲ ਸਿੰਗਲ ਹੀ ਨੇ ਜੀ, ਤਿੰਨ ਚਾਰ ਪੀਸ ਸਿੰਗਲ ਸਿੰਗਲ ਨੇ। ਇਹ ਸਭ ਤੋਂ ਪਹਿਲਾਂ ਮਾਲ ਸੇਲ ਹੋ ਰਹੇ ਨੇ ਜੀ। ਖੂਬਸੂਰਤ ਪੀਸ ਜੀ। ਆ ਲਓ, ਪਰਪਲ ਕਲਰ ਆ ਗਿਆ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਪਰਪਲ ਕਲਰ ਦਾ ਪੀਸ ਹੈ ਜੀ ਔਰ ਨਾਲ ਦੁਪੱਟਾ, ਬਹੁਤ ਸ਼ਾਨਦਾਰ ਦੁਪੱਟਾ। ਆ ਲਓ, ਕੀ ਬਾਤ ਹੈ! ਸਿੰਗਲ ਪੀਸ ਹੈ ਜੀ, ਖੂਬਸੂਰਤ ਪੀਸ। ਆ ਲਓ ਜੀ, ਆ ਵੀ ਸਿੰਗਲ ਪੀਸ ਹੈ ਜੀ। ਕੀ ਬਾਤ ਹੈ! ਪੀਸ ਦੇਖੋ ਕਿੱਡੇ ਸ਼ਾਨਦਾਰ ਜ਼ਬਰਦਸਤ ਪੀਸ ਨੇ। ਇੱਕ ਸੂਟ ਮਿਲੂਗਾ ਜੀ ਸੱਤ ਸੌ ਦਾ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਆ ਲਓ ਜੀ ਦੁਪੱਟਾ, ਮਸਲੀਨ ਕਾਟਨ ਦਾ ਦੁਪੱਟਾ, ਆਲ ਓਵਰ ਸੂਟ ਮਿਲੂਗਾ ਜੀ ਪੰਜ ਮੀਟਰ ਔਰ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਖੂਬਸੂਰਤ ਦੁਪੱਟਾ। ਬਸ ਜਲਦੀ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਇਹਦੇ ਨਾਲ ਦੁਪੱਟੇ ਦੇ ਉੱਪਰ ਕਢਾਈ ਆ ਨਾਲ।
ਪੀਸ ਚੈੱਕ ਕਰੋ ਪਹਿਲਾਂ ਤਾਂ। ਆਹ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਜੀ ਡਿਜੀਟਲ, ਨਾਲ ਸਾਰੇ ਦੁਪੱਟੇ 'ਚ ਆਰੀ ਦਾ ਕੰਮ ਕੀਤਾ ਹੋਇਆ। ਇਹ ਵੀ ਅੱਜ ਤੁਹਾਨੂੰ ਮਿਲੂਗਾ ਜੀ ਇੱਕ ਸੂਟ ਸੱਤ ਸੌ ਦਾ ਜੀ, ਦੋ ਸੂਟ ਮਿਲਣਗੇ, ਜਿਹੜੇ ਮਰਜ਼ੀ ਲੈ ਲਓ ਅੱਜ ਦੀ ਵੀਡੀਓ ਚੋਂ ਚੌਦਾਂ ਸੌ ਰੁਪਏ ਦੇ। ਨੈਕਸਟ ਡਿਜ਼ਾਈਨ ਦਿਖਾਊਂਗਾ। ਪੀਸ ਦੇਖੋ ਜਰਾ, ਡਾਰਕ ਮਸਟਰਡ ਕਲਰ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ। ਆ ਲਓ ਜੀ ਦੁਪੱਟਾ ਦੇਖੋ ਇਹਦਾ ਪਹਿਲਾਂ ਤਾਂ, ਖੂਬਸੂਰਤ ਦੁਪੱਟਾ ਔਰ ਡਿਜੀਟਲ ਮਸਲੀਨ ਕਾਟਨ ਦਾ ਦੁਪੱਟਾ ਜੀ। ਸਿਰਫ ਸਿਰਫ ਸੱਤ ਸੌ ਦਾ ਇੱਕ ਸੂਟ ਜੀ, ਦੋ ਸੂਟ ਲਓਗੇ ਤੇਰਾਂ ਸੌ ਰੁਪਏ ਦੇ। ਇੱਕ ਕਲਰ ਮਿਲੂਗਾ ਜੀ ਫਰੋਜ਼ੀ ਕਲਰ ਹੈ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਆ ਲਓ ਜੀ ਡਿਜ਼ਾਈਨ ਚੈੱਕ ਕਰੋ ਜਰਾ, ਖੂਬਸੂਰਤ ਡਿਜ਼ਾਈਨਿੰਗ ਆ ਗਈ ਜੀ। ਆ ਲਓ ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ। ਨਾਲ ਦੁਪੱਟਾ ਵੀ ਮਿਲੂਗਾ ਜੀ, ਬਹੁਤ ਵਧੀਆ ਖੂਬਸੂਰਤ ਦੁਪੱਟਾ, ਡਿਜੀਟਲ ਦੁਪੱਟਾ ਜੀ। ਆ ਲਓ ਪੂਰਾ ਲੰਬਾ ਚੌੜਾ, ਕੋਈ ਛੋਟਾ ਦੁਪੱਟਾ ਨਹੀਂ ਹੋਊਗਾ ਜੀ। ਆ ਲਓ ਜੀ ਕਲਰ ਇੱਕ ਦੇ ਵਿੱਚ ਮਿਲੂਗਾ ਜੀ ਸੀ ਗ੍ਰੀਨ ਕਲਰ, ਇੱਕ ਪੀਚ ਤੇ ਸੀ ਗ੍ਰੀਨ, ਬਹੁਤ ਖੂਬਸੂਰਤ ਪੀਸ ਹੈ। ਆ ਲਓ ਜੀ ਨੈਕਸਟ ਡਿਜ਼ਾਈਨ ਦੇਖੋ ਜਰਾ, ਬੋਟਲ ਗ੍ਰੀਨ ਸ਼ੇਡ ਦਾ ਪੀਸ ਆ ਗਿਆ ਜੀ। ਆ ਲਓ ਬੋਟਲ ਗ੍ਰੀਨ ਸ਼ੇਡ ਜੀ, ਪੀਸ ਦੇਖੋ ਕਿੱਡੇ ਸ਼ਾਨਦਾਰ ਨੇ, ਸਾਰਾ ਡਿਜੀਟਲ ਪ੍ਰਿੰਟਿੰਗ ਹੈ ਜੀ, ਬ੍ਰਾਂਡਡ ਪੀਸ ਨੇ ਸਾਰੇ ਦੇ ਸਾਰੇ। ਆ ਲਓ ਜੀ ਦੁਪੱਟਾ ਚੈੱਕ ਕਰੋ ਇਹਦਾ। ਇੱਕ ਸੂਟ ਮਿਲੂਗਾ ਜੀ ਸੱਤ ਸੌ ਦਾ, ਦੋ ਸੂਟ ਮਿਲਣਗੇ ਆ ਲਓ ਤੇਰਾਂ ਸੌ ਰੁਪਏ ਦੇ। ਆ ਲਓ ਕਲਰ ਦੇਖੋ, ਇੱਕ ਨਿਓਨ ਸ਼ੇਡ ਹੈ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ, ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ ਪੀਸ, ਡਿਜ਼ਾਈਨ ਚੈੱਕ ਕਰੋ ਪਹਿਲਾਂ ਤਾਂ, ਕਿੰਨਾ ਸੋਹਣਾ ਡਿਜ਼ਾਈਨ ਆ। ਪ੍ਰਿੰਟਿੰਗ ਦੇਖੋ, ਇਹ ਸਾਰੇ ਬ੍ਰਾਂਡਡ ਸੂਟ ਨੇ ਜੀ। ਰੇਟ ਵੀ ਦੇਖ ਲਓ ਤੁਹਾਨੂੰ ਕੀ ਦੇ ਰਿਹਾ, ਕੋਰੀਅਰ ਦਾ ਪੈਸਾ ਕੋਈ ਨਹੀਂ ਲੈ ਰਿਹਾ। ਸੱਤ ਸੌ ਦਾ ਇੱਕ ਸੂਟ ਜੀ, ਤੇਰਾਂ ਸੌ ਦੇ ਦੋ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਪ੍ਰਿੰਟ ਦੁਪੱਟਾ ਜੀ, ਕਿਆ ਬਾਤ ਹੈ, ਖੂਬਸੂਰਤ ਦੁਪੱਟਾ। ਇੱਕ ਕਲਰ 'ਚ ਮਿਲੂਗਾ ਜੀ ਤੁਹਾਨੂੰ, ਡਾਰਕ ਬਿਸਕੁਟ ਜਿਹਾ ਕਲਰ ਹੈ, ਨਵਾਂ ਕਲਰ ਹੈ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਲਓ ਜੀ ਅੱਗੇ ਡਿਜ਼ਾਈਨ ਚੈੱਕ ਕਰੋ ਜਰਾ, ਵਾਹ ਬਈ ਵਾਹ, ਕਿੰਨਾ ਸੋਹਣਾ ਡਿਜ਼ਾਈਨ ਆ ਗਿਆ। ਆ ਲਓ ਜੀ ਪੀਸ ਚੈੱਕ ਕਰੋ ਜਰਾ। ਆ ਲਓ ਜੀ ਦੁਪੱਟਾ, ਦੁਪੱਟਾ ਵੀ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਜੀ ਮਸਲੀਨ ਕਾਟਨ ਦਾ। ਕਲਰ ਦੇਖੋ ਕਿੱਡਾ ਸ਼ਾਨਦਾਰ ਗ੍ਰੀਨਿਸ਼ ਕਲਰ ਆ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਫਰੋਜ਼ੀ ਕਲਰ ਜੀ, ਲਾਈਟ ਫਰੋਜ਼ੀ ਜਿਹਾ ਕਲਰ ਆ, ਖੂਬਸੂਰਤ ਪੀਸ ਹੈ। ਆ ਲਓ ਜੀ, ਜਿਹੜੇ ਨਵੇਂ ਕਸਟਮਰ ਮੇਰੇ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ ਕਰੀਮ ਕਲਰ ਦੇ ਉੱਪਰ ਪ੍ਰਿੰਟਿੰਗ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ। ਇਹ ਵੀ ਪੰਜ ਮੀਟਰ ਆਲ ਓਵਰ ਸੂਟ ਜੀ। ਕਲਰ ਵਿੱਚ ਤੁਹਾਨੂੰ ਦੋ ਮਿਲਣਗੇ, ਦੂਸਰਾ ਕਲਰ ਵੀ ਮੈਂ ਦਿਖਾਉਣਾ ਤੁਹਾਨੂੰ। ਆ ਲਓ ਜੀ ਮਸਲੀਨ ਕਾਟਨ ਦਾ ਦੁਪੱਟਾ, ਦੁਪੱਟਾ ਕਿੰਨਾ ਸ਼ਾਨਦਾਰ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਮੌਵ ਕਲਰ, ਦੋ ਕਲਰ ਨੇ, ਦੋਨੇ ਕਲਰ ਜ਼ਬਰਦਸਤ ਨੇ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਜਲਦੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।